ਲਓ ਵੀ ਦੋਸਤੋ, ਅੱਜ ਚੰਬੀ ਘੋੜੀ ਨੁਕਰੇ ਬੱਚੇ ਦੇਣ ਵਾਲੀ, ਜਿਹਦਾ ਸਾਰਾ ਢਿੱਡ ਚਿੱਟਾ, ਲੱਤਾਂ ਚਿੱਟੀਆਂ, ਮੂੰਹ ਚਿੱਟਾ, ਬਰੀਕੀ ਵੀ ਪੂਰੀ ਆ ਤੇ ਨੁਕਰੇ ਬੱਚੇ ਦੇਣ ਵਾਲੀ ਘੋੜੀ ਲਿਆਤੀ। ਰੇਟ ਜਾਇਜ਼ ਆ, ਲੱਖੋਂ ਥੱਲੇ ਆ, ਹਜ਼ਾਰਾਂ 'ਚ ਮੁੱਲ ਆ। ਲੱਖੋਂ 1000, 2000 ਨਹੀਂ, 10,000 ਨਹੀਂ, 20,000 ਨਹੀਂ, ਉਸ ਤੋਂ ਵੀ ਜ਼ਿਆਦਾ ਥੱਲੇ ਆ ਰੇਟ। ਤੇ ਜਿਹੜਾ ਭਰਾ ਕੋਈ ਚੰਬੀ ਘੋੜੀ ਦੀ ਭਾਲ 'ਚ ਹੋਇਆ, ਉਹ ਆ ਵੀਡੀਓ ਪੂਰੀ ਦੇਖ। ਪਹਿਲਾਂ ਤਾਂ ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਸੱਜਣ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦੇ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਿੱਤਰੋ, ਅੱਜ ਤੁਹਾਡੇ ਲਈ ਇੱਕ ਘੋੜੀ ਲਿਆਏ ਆ ਨਵੀਂ ਸਵੇਰ। ਜਿਵੇਂ ਆਪਾਂ ਨਵੀਂ ਸਵੇਰ ਨਾਲ ਨਵੀਂ ਵੀਡੀਓ ਪਾਉਂਦੇ ਹੁੰਦੇ ਹਾਂ, ਰੋਜ਼ ਸੁਬਾਹ ਆਪਣੀ ਇੱਕ ਵੀਡੀਓ ਆਉਂਦੀ ਆ ਸੇਲ ਵਾਲੇ ਜਾਨਵਰ ਦੀ। ਤਾਂ ਦੋਸਤੋ, ਅੱਜ ਵੀ ਇੱਕ ਘੋੜੀ ਲਿਆਏ ਆ ਜਿਹਦਾ ਭਾਅ ਭੜਤਾ ਬਹੁਤ ਜਮਾਂ ਜਾਇਜ਼ ਆ, ਹਜ਼ਾਰਾਂ 'ਚ ਆ ਤੇ ਚੰਗੀ ਆ ਘੋੜੀ, ਲੈਂਥ ਲੁੰਥ ਦੀ ਸੋਹਣੀ ਆ, ਗਰਦਨ ਦੀ ਚੰਗੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ। ਨੰਬਰ 2 ਤੇ ਰੇਟ ਜਾਇਜ਼ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚਦੀ ਰਹੇ। ਤੇ ਜੇ ਤੁਸੀਂ ਵੀ ਚੈਨਲ ਤੇ ਨਵੇਂ ਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਾਇਜ਼ ਤੋਂ ਜਾਇਜ਼ ਮੁੱਲ ਦੇ ਜਾਨਵਰਾਂ ਦੀ ਵੀਡੀਓ ਤੁਹਾਡੇ ਤਾਈਂ ਪਹੁੰਚੇ। ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ, ਦਿੰਦੇ ਹਾਂ ਘੋੜੀ ਦੀ ਡਿਟੇਲ। ਕਾਲੀ ਚੰਬੀ ਘੋੜੀ ਹੈ ਦੋਸਤੋ, ਚਾਰੇ ਪੈਰ ਚਿੱਟੇ, ਅੱਧ ਨਾਲੋਂ ਜ਼ਿਆਦਾ ਢਿੱਡ ਚਿੱਟਾ, ਬਰੀਕ ਗਰਦਨ ਆ ਤੇ ਸਾਰਾ ਮੂੰਹ ਚਿੱਟਾ, ਕੰਨ ਕੁੰਨ ਦੀ ਚੰਗੀ ਆ। 6 ਸਾਲ ਦੋਸਤੋ ਘੋੜੀ ਦੀ, 6, 6.5 ਸਾਲ ਉਮਰ ਆ। ਪਹਿਲਾਂ ਨੁਕਰੀ ਬੱਚੀ ਦਿੱਤੀ ਇਹਨੇ, ਲੈਂਥ ਲੁੰਥ ਦੀ ਚੰਗੀ ਆ, ਗਰਦਨ ਦੇਖੋ ਕਿੰਨੀ ਜ਼ਿਆਦਾ ਬਰੀਕ ਆ ਤੇ ਚਾਲ ਚੂਲ ਦੀ ਬਹੁਤ ਚੰਗੀ ਆ। ਹੁਣ ਨਾਰਮਲ ਤੋਰੇ 'ਚ ਹੀ ਦੇਖੋ ਪੈਰ ਪੁਰ ਕਿੰਨਾ ਜ਼ਿਆਦਾ ਰੇਵੀ ਵਾਲਾ ਪੂਰਾ ਸੋਹਣਾ ਪੈਰ ਦਿੰਦੀ ਆ ਤੇ ਨੱਚਦੀ ਨੁੱਚਦੀ ਵੀ ਆ ਮਿੱਤਰੋ। ਤੇ ਮੰਨ ਲਓ ਬਰੀਕੀ ਬਰੂਕੀ ਗਰਦਨ ਵਾਲੇ ਪੱਖੋਂ ਪੂਰੀ ਸੋਹਣੀ ਆ। ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਅੰਦਰ ਦੀ ਦੋਸਤੋ ਸਾਫ਼ ਆ, ਚੈੱਕ ਹੋਈ ਹੋਈ ਆ। ਤੁਸੀਂ ਆਪਦਾ ਸੌਦਾ ਕਰਨ ਤੋਂ ਪਹਿਲਾਂ ਚਾਹੇ ਆਪਦਾ ਡਾਕਟਰ ਨਾਲ ਲਿਆਇਓ, ਅੰਦਰ ਦੀ ਚੈੱਕ ਕਰਵਾ ਕੇ ਵੀ ਲਿਜਾ ਸਕਦੇ ਆ। ਮੌਕੇ ਤੇ ਖਾਲੀ ਹੈ ਦੋਸਤੋ ਘੋੜੀ ਤੇ ਕੱਦ ਇਹਦਾ 59 ਇੰਚ ਤੇ ਬੱਚੇ ਬੁੱਚੇ ਚੰਗੇ ਦਿੰਦੀ ਆ। ਮੰਨ ਲਓ ਜਿਹੜੇ ਭਰਾ ਨੇ ਥੋੜ੍ਹੇ ਪੈਸੇ ਲਾਉਣੇ, ਬਰੀਡਿੰਗ ਕਰਨੀ ਜਾਂ ਘਰੇ ਚੰਗਾ ਬੱਚਾ ਪੈਦਾ ਕਰਨਾ, ਤਾਂ ਉਹ ਆਹ ਘੋੜੀ ਦੇਖ ਲਿਓ। ਇਹ 'ਚ ਦੋ ਫਾਇਦੇ ਆ। ਪਹਿਲੀ ਗੱਲ ਤਾਂ ਜਿਵੇਂ ਆਪਾਂ ਦੱਸਿਆ ਵੀ ਰੇਟ ਲੱਖੋਂ ਥੱਲੇ, ਲੱਖੋਂ 1000, 2000 ਥੱਲੇ ਨਹੀਂ, 10,000 ਨਹੀਂ, 20,000 ਨਹੀਂ, ਉਸ ਤੋਂ ਵੀ ਜ਼ਿਆਦਾ ਥੱਲੇ ਹੈ ਨਾ। ਤੇ ਨੰਬਰ 2 ਤੇ ਘੋੜੀ ਮੌਕੇ ਤੇ ਖਾਲੀ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਵਾ ਸਕਦੇ ਆ। ਕੋਈ ਹੁੰਦਾ ਵੀ ਯਾਰ ਮੈਂ ਆਹ ਘੋੜੇ ਦਾ ਬੱਚਾ ਲੈਣਾ ਸੀ ਜਾਂ ਉਹਦਾ ਲੈਣਾ ਸੀ ਨਾ, ਕਈ ਵਾਰ ਘੋੜੀ ਆਪਾਂ ਮੀਟ ਕਰਾ ਦਈਏ ਤਾਂ ਬੰਦਾ ਕਹਿ ਦਿੰਦਾ ਨਹੀਂ ਬਾਈ ਯਾਰ ਅਸੀਂ ਤਾਂ ਆਹ ਘੋੜੇ ਤੋਂ ਕਰਾਉਣੀ ਸੀ। ਤਾਂ ਤੁਹਾਨੂੰ ਇਹ ਵੀ ਫਾਇਦਾ ਹੋ ਜੂ, ਓਪਰਚੁਨਿਟੀ ਮਿਲ ਜੂ ਬਈ ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਆ। ਬਾਕੀ ਨੇੜੇ ਦੂਰੋਂ ਘੋੜੀ ਦਿਖਾਤੀ ਆਪਾਂ ਜੀ। 59 ਇੰਚ ਹਾਈਟ ਆ, ਬਾਲ ਭੌਰੀਆਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਅੰਦਰ ਦੀ ਵੀ ਸਾਫ਼ ਆ। ਸੋ ਹੋਰ ਕੋਈ ਡਿਟੇਲ ਰਹਿ ਗਈ ਹੋਈ ਦੱਸਣ ਵਾਲੀ ਤਾਂ ਤੁਸੀਂ ਫੋਨ ਲਾ ਸਕਦੇ ਆ। ਰੇਟ ਦਾ ਆਈਡੀਆ ਵੀ ਦੇਤਾ ਆਪਾਂ ਤੇ ਨੰਬਰ ਆ ਚੱਲੀ ਜਾਂਦੇ ਉੱਪਰ। ਤੇ ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।